ਰੂਲਿੰਗ ਪਾਰਟੀ ਨੇ ਬਹੁਤ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਜਦੋਂ ਕੰਪੇਨਿੰਗ ਚੱਲ ਰਹੀ ਸੀ, ਉਦੋਂ ਇਹਨਾਂ ਨੇ ਢਿੱਲ ਵਾਲਾ ਜ਼ੋਰ ਲਾਇਆ ਪੇਪਰ ਫਾਈਲਿੰਗ ਵੇਲੇ, ਤੇ ਹੁਣ ਅੱਜ ਦੇ ਦਿਨ ਜੋ ਕੁਝ ਹੋਇਆ, ਉਹ ਸਾਰਿਆਂ ਦੇ ਸਾਹਮਣੇ ਹੈ। ਲੋਕਾਂ ਨੇ ਬਹੁਤ ਸਾਡਾ ਸਾਥ ਦਿੱਤਾ, ਮਿਹਰ ਹੋਈ ਪ੍ਰਮਾਤਮਾ ਦੀ। 8 ਸੀਟਾਂ ਬਲਾਕ ਸੰਮਤੀ ਦੀਆਂ ਅਸੀਂ ਜਿੱਤੇ ਹਾਂ ਮਲੋਟ ਹਲਕੇ ਚੋਂ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਦੀ। ਜ਼ਿਲ੍ਹਾ ਇਹ ਤਾਂ ਤੁਸੀਂ ਵੇਖੋਗੇ, ਆ ਸਾਰਿਆਂ ਨੂੰ ਪਤਾ, ਡਾਇਨਾਸੌਰ ਦਾ ਪਤਾ ਨਹੀਂ ਆਉਣ ਨਾ ਆਉਣ, ਅਕਾਲੀ ਦਲ ਆ ਗਿਆ। ਅਕਾਲੀ, ਸਤਿ ਸ੍ਰੀ ਅਕਾਲ।
ਮਲੋਟ ਹਲਕੇ ਦੇ ਵਿੱਚ ਵੀ ਇੱਕ ਅਕਾਲੀ ਦਲ ਦੇ ਹਿੱਸੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਸੀਟ ਹੈ, ਉਹ ਹਿੱਸੇ ਵਿੱਚ ਆਈ ਹੈ, ਤਾਂ ਉਸ ਤੋਂ ਬਾਅਦ ਖੁਸ਼ੀ ਦਾ ਜ਼ਰੂਰ ਮਾਹੌਲ ਬਣਿਆ ਹੋਇਆ। ਮੇਰੇ ਨਾਲ ਪੂਰਵ ਐਮਐਲਏ ਭਾਈ ਹਰਪ੍ਰੀਤ ਜੀ ਨੇ, ਕੋਟਭਾਈ ਸਾਹਿਬ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰੂੰ, ਕਿਉਂਕਿ ਜਿਹੜੇ ਨਾਲ ਕੈਂਡੀਡੇਟ ਨੇ, ਉਹਨਾਂ ਦੇ ਸਮਰਥਕ ਨੇ, ਜ਼ਰੂਰ ਖੁਸ਼ੀ ਦਾ ਜ਼ਰੂਰ ਮਾਹੌਲ ਹੈ, ਕਿਉਂਕਿ ਕਾਫੀ ਸੰਘਰਸ਼ ਵੀ ਹੋਇਆ, ਧਰਨੇ ਮੁਜ਼ਾਹਰੇ ਵੀ ਹੋਏ, ਉਸ ਤੋਂ ਬਾਅਦ ਕਿ ਜਿਹੜਾ ਧੱਕਾ ਸੀ ਉਹ ਲੱਗਦਾ ਹੈ ਵੀ ਕਿਤੇ ਨਾ ਕਿਤੇ ਹੋਇਆ ਜਾਂ ਨਹੀਂ ਹੋਇਆ?
ਰੂਲਿੰਗ ਪਾਰਟੀ ਨੇ ਬਹੁਤ ਕੋਸ਼ਿਸ਼ ਕੀਤੀ। ਪਹਿਲਾਂ ਤਾਂ ਜਦੋਂ ਕੰਪੇਨਿੰਗ ਚੱਲ ਰਹੀ ਸੀ, ਉਦੋਂ ਇਹਨਾਂ ਨੇ ਢਿੱਲ ਵਾਲਾ ਜ਼ੋਰ ਲਾਇਆ ਪੇਪਰ ਫਾਈਲਿੰਗ ਵੇਲੇ, ਤੇ ਹੁਣ ਅੱਜ ਦੇ ਦਿਨ ਜੋ ਕੁਝ ਹੋਇਆ, ਉਹ ਸਾਰਿਆਂ ਦੇ ਸਾਹਮਣੇ ਹੈ। ਸਵੇਰ ਤੋਂ ਰੂਲਿੰਗ ਪਾਰਟੀ ਜ਼ੋਰ ਲਾ ਰਹੀ ਸੀ ਵੀ ਜਿਹੜਾ ਹੈਗਾ ਵੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਸੀਟਾਂ ਤੇ ਧੱਕਾ ਕਰਨਾ ਹੈ। ਉਹਨਾਂ ਨੇ ਸਾਨੂੰ ਕੁਝ ਸੀਟਾਂ ਹਰਾਈਆਂ ਵੀ ਧੱਕੇ ਨਾਲ ਬਲਾਕ ਸੰਮਤੀ ਦੀਆਂ। ਫਿਰ ਵੀ ਲੋਕਾਂ ਨੇ ਬਹੁਤ ਸਾਡਾ ਸਾਥ ਦਿੱਤਾ, ਮਿਹਰ ਹੋਈ ਪ੍ਰਮਾਤਮਾ ਦੀ। 8 ਸੀਟਾਂ ਬਲਾਕ ਸੰਮਤੀ ਦੀਆਂ ਅਸੀਂ ਜਿੱਤੇ ਹਾਂ ਮਲੋਟ ਹਲਕੇ ਚੋਂ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਦੀ। ਜ਼ਿਲ੍ਹਾ ਪ੍ਰੀਸ਼ਦ ਤੇ ਹੁਣ ਤੁਸੀਂ ਦੇਖ ਸਕਦੇ ਹੋ ਕੀ ਟਾਈਮ ਹੋ ਗਿਆ ਹੈ। ਸਵੇਰੇ 6 ਵਜੇ ਦੇ ਇੱਥੇ ਅਸੀਂ ਸਾਰੇ ਆਏ ਹੋਏ ਹਾਂ। ਢਿੱਲ ਵਾਲਾ ਜ਼ੋਰ ਲੱਗਿਆ ਰੁਪਾਣਾ ਸੀਟ ਹਰਾਉਣ ਲਈ। ਹੁਣ ਰਾਤ ਦੇ 10 ਵੱਜ ਚੁੱਕੇ ਹੈ। ਭੁੱਖੇ ਤਿਹਾਏ ਸਾਰੇ ਵਰਕਰ, ਹੁਣ ਤਾਂ ਕਾਫੀ ਵਰਕਰ ਚਲੇ ਗਏ, ਹੁਣੀ ਜਿੱਤ ਜਦੋਂ ਹੋਈ, ਭੁੱਖੇ ਤਿਹਾਏ ਇੱਥੇ ਖੜੇ ਰਹੇ ਤੇ ਆਪਣੇ ਕੈਂਡੀਡੇਟ ਮਨਜੀਤ ਰਾਮ ਦੀ ਜਿੱਤ ਜਦੋਂ ਤੱਕ ਸਰਟੀਫਿਕੇਟ ਮਤਲਬ ਨਹੀਂ ਹੋਇਆ ਇਹਨਾਂ ਦਾ ਮਿਲਿਆ, ਉਨੀ ਦੇਰ ਤੱਕ ਸੰਘਰਸ਼ ਰੱਖਿਆ ਇੱਥੇ। ਰੂਲਿੰਗ ਪਾਰਟੀ ਨੇ ਢਿੱਲ ਵਾਲਾ ਜ਼ੋਰ ਲਾਤਾ ਵੀ ਕਿਸੇ ਤਰ੍ਹਾਂ ਅਸੀਂ ਇਹਨੂੰ ਹਰਾ ਦਈਏ ਕੈਂਡੀਡੇਟ ਨੂੰ। ਹੋਰ ਵੀ ਕੁਝ ਸੀਟਾਂ ਤੇ ਉਹਨਾਂ ਨੇ, ਲੀਡ ਬਹੁਤ ਜ਼ਿਆਦਾ ਸੀਗੀ ਸਾਡੇ ਕੈਂਡੀਡੇਟ ਦੀ, ਇਸ ਕਰਕੇ ਉਹ ਹਰਾਉਣ 'ਚ ਕਾਮਯਾਬ ਨਹੀਂ ਹੋਏ। ਐਡਮਿਨਿਸਟ੍ਰੇਸ਼ਨ ਦਾ ਵੀ ਮੈਂ ਧੰਨਵਾਦ ਕਰਦਾ ਹਾਂ ਵੀ ਉਹਨਾਂ ਤੇ ਪ੍ਰੈਸ਼ਰ ਬਹੁਤ ਸੀਗਾ ਐਡਮਿਨਿਸਟ੍ਰੇਸ਼ਨ ਤੇ, ਪਰ ਐਡਮਿਨਿਸਟ੍ਰੇਸ਼ਨ ਨੇ ਗਲਤ ਕੰਮ ਨਹੀਂ ਕੀਤਾ ਤੇ ਮਨਜੀਤ ਰਾਮ ਜੀ ਨੂੰ ਜਿਤਾਇਆ।
ਜਦੋਂ ਪ੍ਰਦਰਸ਼ਨ ਕਰ ਰਹੇ ਸੀ, ਵਿੱਚ ਸੂਚਨਾ ਮਿਲੀ ਕਿ ਪੰਜਾਬ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਵੀ ਪਹੁੰਚਣ ਲੱਗੇ ਸੀ, ਲੇਕਿਨ ਨਹੀਂ ਪਹੁੰਚ ਪਾਏ ਕਿਸੇ ਕਾਰਨਵਸ਼।
ਨਹੀਂ, ਨਹੀਂ।
ਤਾਂ ਲੱਗਦਾ ਹੈ ਵੀ ਸ਼ਾਇਦ ਸਰਕਾਰ ਤੇ ਵੀ ਦਬਾਅ ਪੈ ਸਕਦਾ ਹੈ ਕਿ ਜੇ ਮੌਕੇ ਤੇ ਸੁਖਬੀਰ ਬਾਦਲ ਆਂਦੇ ਤਾਂ ਜਿੱਦਾਂ ਦਿਓਨ ਖੇੜਾ ਦੇਖਿਆ ਜਾਂ ਕਿੰਗਰਾ ਪਿੰਡ ਦਾ ਹਾਲਾਤ ਜਿਹੜੇ ਹੋਏ, ਉਸ ਤੋਂ ਬਾਅਦ ਪੀਸੀ ਪ੍ਰੈਸ ਕਾਨਫਰੰਸ ਹੋਈ, ਕਿ ਉਹਦਾ ਗੱਲਾਂ ਤੇ ਵੀ ਫਰਕ ਪੈਂਦਾ?
ਬਿਲਕੁਲ ਫਰਕ ਪੈਂਦਾ। ਪ੍ਰਧਾਨ ਜੀ ਦਾ ਪ੍ਰੋਗਰਾਮ ਬਣ ਗਿਆ ਸੀ ਇੱਥੇ ਆਉਣ ਦਾ। ਜਦੋਂ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਵਿਸ਼ਵਾਸ ਦਵਾਤਾ ਤੇ ਅਸੀਂ ਫਿਰ ਉਹਨਾਂ ਨੂੰ ਰੋਕਤਾ, ਪ੍ਰਧਾਨ ਜੀ ਨੂੰ, ਵੀ ਤੁਸੀਂ ਨਾ ਖੇਚਲ ਕਰੋ।
ਪਹਿਲਾਂ ਉਹਨਾਂ ਦਾ ਪ੍ਰੋਗਰਾਮ ਬਣ ਗਿਆ ਸੀ ਇੱਥੇ ਆਉਣ ਦਾ, ਪਰ ਜਦੋਂ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਵਿਸ਼ਵਾਸ ਦਿੱਤਾ ਵੀ ਅਸੀਂ ਤੁਹਾਨੂੰ ਕੋਈ ਧੱਕਾ ਨਹੀਂ ਕਰਦੇ, ਸਰਟੀਫਿਕੇਟ ਦੇ ਕੇ ਜਾਵਾਂਗੇ। ਸਾਡੀਆਂ ਚਾਰ ਸੀਟਾਂ ਬਲਾਕ ਸੰਮਤੀ ਦੀਆਂ, ਪੰਜ ਸੀਟਾਂ ਤੇ ਯੁੱਧ ਲੱਗਿਆ ਹੋਇਆ ਸੀ, ਜਿਨ੍ਹਾਂ ਦੇ ਸਰਟੀਫਿਕੇਟ ਸਾਨੂੰ ਮਿਲ ਨਹੀਂ ਰਹੇ ਸੀ, ਰੋਕਿਆ ਜਾ ਰਿਹਾ ਸੀ ਪੰਜ ਸੀਟਾਂ ਤੇ ਬਲਾਕ ਸੰਮਤੀ ਦੀ ਤੇ ਇੱਕ ਸੀਟ ਜ਼ਿਲ੍ਹਾ ਪ੍ਰੀਸ਼ਦ ਦੀ। ਇਹ 6 ਸੀਟਾਂ ਜਿਹੜੀਆਂ ਸੀਗੀਆਂ ਮਲੋਟ ਹਲਕੇ ਦੀਆਂ, ਇਹਨਾਂ ਤੇ ਸਰਟੀਫਿਕੇਟ ਇਸ਼ੂ ਨਹੀਂ ਕਰਨ ਦੇ ਰਹੇ ਸੀਗੇ। ਤੇ ਜਦੋਂ ਪੂਰਾ ਯੁੱਧ ਲਾ ਕੇ ਸਾਰੇ ਵਰਕਰਾਂ ਨੇ ਸਹਿਯੋਗ ਦਿੱਤਾ ਤੇ ਸਾਰੀਆਂ ਉਹ ਪੰਜਾਂ ਸੀਟਾਂ ਦਾ ਸਾਨੂੰ ਸਰਟੀਫਿਕੇਟ ਵੀ ਮਿਲੇ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਵੀ ਸਰਟੀਫਿਕੇਟ ਮਿਲਿਆ।
ਇਹ ਨਹੀਂ ਲੱਗਿਆ ਕਿ ਤੁਸੀਂ ਸਵੇਰ ਅੱਜ ਆਰੋਪ ਲਾਏ ਸੀ ਕੈਬਨਿਟ ਮੰਤਰੀ ਤੇ, ਉਸ ਤੋਂ ਬਾਅਦ ਪਲਟਵਾਰ ਵੀ ਆਇਆ, ਪਲਟਵਾਰ ਤੋਂ ਬਾਅਦ ਵੱਖ-ਵੱਖ ਸਿਆਸੀ ਤੰਜ ਵੀ ਇੱਕ ਦੂਜੇ ਤੇ ਕਸੇ ਗਏ। ਉਸ ਤੋਂ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਦੇ ਹੋਏ ਫਿਰ ਵੀ ਉਮੀਦਵਾਰ ਜਿਹੜੇ ਲੋਕਾਂ ਨੇ ਚੁਣੇ ਸੀ, ਅਸੀਂ ਬਾਰ-ਬਾਰ ਸਾਡੇ ਚੈਨਲ ਮਾਧਿਅਮ ਵੀ ਅਪੀਲ ਕੀਤੀ ਸੀ, ਉਮੀਦਵਾਰ ਉਹ ਚੁਣੋ ਜਿਹੜਾ ਤੁਹਾਡੇ ਬਾਂਹ ਫੜ ਕੇ ਤੁਸੀਂ ਕੰਮ ਕਰਾ ਸਕੋ, ਤਾਂ ਉਹ ਉਮੀਦਵਾਰਾਂ ਵਾਸਤੇ ਵੀ ਕੀ ਕਹੋਗੇ?
ਦੇਖੋ, ਬੇਨਤੀ ਇਹ ਹੈ ਵੀ ਅੱਜ ਇੱਥੇ ਕਾਊਂਟਿੰਗ ਸੀਗੀ।
ਜੀ।
ਇੱਥੇ ਜਾਂ ਤਾਂ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਅਪਾਇੰਟਡ ਸਟਾਫ ਸੀ, ਉਹਦੀ ਡਿਊਟੀ ਸਟਾਫ ਜਿਹੜਾ ਉਹ ਅੰਦਰ ਜਾ ਸਕਦਾ ਸੀ, ਜਾਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਅਪਾਇੰਟਡ ਕਾਊਂਟਿੰਗ ਏਜੰਟ ਹੈ ਉਹ ਜਾ ਸਕਦੇ ਸੀ, ਜਾਂ ਪੱਤਰਕਾਰ ਕੋਈ ਮਾੜੀ ਮੋਟੀ ਆਪਦਾ ਜਿਹੜੀ ਕਾਰਵਾਈ, ਕੋਈ ਇੰਟਰਵਿਊ ਵਗੈਰਾ ਕਰਨ, ਉਹ ਜਾ ਰਹੇ ਸੀਗੇ।
ਜੀ।
ਪੁਲਿਸ ਦੀ ਡਿਊਟੀ ਲੱਗੀ ਹੋਈ ਸੀ। ਜਿਹੜੇ ਸਾਡੇ ਹਲਕੇ ਦੇ ਮਾਨਯੋਗ ਕੈਬਨਿਟ ਮੰਤਰੀ ਹੈ ਬਲਜੀਤ ਕੌਰ ਜੀ, ਉਹ ਸਵੇਰ ਵੀ ਇੱਥੇ ਗੇੜਾ ਮਾਰ ਕੇ ਗਏ। ਸਵੇਰ ਉਹਨਾਂ ਨੇ ਕਾਊਂਟਿੰਗ ਤੋਂ ਪਹਿਲਾਂ ਸਾਰੇ ਆਫੀਸਰਸ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਇਨਫਲੂਐਂਸ ਕੀਤਾ। ਫਿਰ ਉਸ ਤੋਂ ਬਾਅਦ ਦਿਨੇ ਵੀ ਉਹ ਗੇੜਾ ਮਾਰਦੇ ਰਹੇ। ਸ਼ਾਮ ਨੂੰ 6, 6:15 ਉਹਨਾਂ ਨੇ ਫਿਰ ਗੇੜਾ ਮਾਰਿਆ। ਅਸੀਂ ਉਹਨਾਂ ਦੀ ਰਿਕਾਰਡਿੰਗ ਕੀਤੀ ਅੰਦਰ ਜਾਂਦਿਆਂ ਦੀ, ਤੇ ਉਹਨਾਂ ਦਾ ਮਤਲਬ ਹੀ ਨਹੀਂ ਬਣਦਾ ਸੀ ਵੀ ਉਹ ਨਾ ਤਾਂ ਕੋਈ ਇਲੈਕਸ਼ਨ ਕੰਟੈਸਟ ਕਰ ਰਹੇ ਸੀ, ਨਾ ਉਹ ਕਿਸੇ ਦੇ ਏਜੰਟ ਸੀਗੇ, ਨਾ ਉਹ ਮਤਲਬ ਕੋਈ ਐਡਮਿਨਿਸਟ੍ਰੇਸ਼ਨ ਦਾ ਪਾਰਟ ਸੀਗੇ। ਉਹਨਾਂ ਦਾ ਹੱਕ ਨਹੀਂ ਬਣਦਾ ਸੀ ਵੀ ਉਹ ਅੰਦਰ ਜਾ ਕੇ ਵਾਰੀ-ਵਾਰੀ ਜਿਹੜੇ ਐਡਮਿਨਿਸਟ੍ਰੇਸ਼ਨ ਹੈ ਉੱਤੇ ਪ੍ਰਭਾਵ ਪਾਉਣ, ਰਿਜ਼ਲਟਸ ਦੇ ਆਊਟਕਮ ਨੂੰ ਇਨਫਲੂਐਂਸ ਕਰਨ। ਧੱਕਾ ਬਹੁਤ ਕਰ ਰਹੇ ਸੀਗੇ, ਇਸ ਕਰਕੇ ਸਾਨੂੰ ਬੋਲਣਾ ਪਿਆ। ਹਾਂ, ਤੰਜ ਕਸੀ ਜਾਣ, ਵਿਰੋਧੀ ਕੱਸਦੇ ਹੁੰਦੇ ਆ। ਅਸੀਂ ਅੱਜ ਮਤਲਬ ਸਾਡੇ ਜਿਹੜੇ ਵਰਕਰਾਂ ਨੇ ਸਾਥ ਦਿੱਤਾ, ਉਹਨਾਂ ਵਰਕਰਾਂ ਦੇ ਸਾਥ ਨਾਲ, ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ ਜਿਹੜੇ ਮਨਸੂਬੇ ਸੀ ਰੂਲਿੰਗ ਪਾਰਟੀ ਦੇ, ਉਹ ਪੂਰੇ ਨਹੀਂ ਹੋਏ। ਉਹ ਇੱਥੋਂ ਧੱਕੇ ਨਾਲ ਸਾਰੀਆਂ ਸੀਟਾਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿੱਤਣਾ ਚਾਹੁੰਦੇ ਸੀ, ਜੋ ਕਿ ਹੋਇਆ ਨਹੀਂ।
ਲੋਕ ਇਹ ਵੀ ਕਹਿ ਰਹੇ ਨੇ ਕਿ ਡਾਇਨਾਸੌਰ ਤੇ ਅਕਾਲੀ ਦੋਨੋਂ ਆ ਗਏ, ਲੇਕਿਨ ਇਹ 2027 ਦੀ ਨੀਂਹ ਰੱਖਣ ਵਾਸਤੇ।
ਇਹ ਤਾਂ ਤੁਸੀਂ ਵੇਖੋਗੇ, ਆ ਸਾਰਿਆਂ ਨੂੰ ਪਤਾ, ਡਾਇਨਾਸੌਰ ਦਾ ਪਤਾ ਨਹੀਂ ਆਉਣ ਨਾ ਆਉਣ, ਅਕਾਲੀ ਦਲ ਆ ਗਿਆ। ਅਕਾਲੀ, ਸਤਿ ਸ੍ਰੀ ਅਕਾਲ।
ਕੀ ਕਹੋਗੇ ਬਾਈ, ਜਨਤਾ ਦਾ ਕਿਸ ਤਰ੍ਹਾਂ ਧੰਨਵਾਦ ਕਰੋਗੇ, ਧੰਨਵਾਦ ਜਨਤਾ ਦਾ ਕਿਵੇਂ ਕਰੋਗੇ?
ਸਭ ਤੋਂ ਪਹਿਲਾਂ ਤਾਂ ਸੱਚੇ ਪਾਤਸ਼ਾਹ ਦਾ ਓਟ ਆਸਰਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਸਖਤ ਮਿਹਨਤ ਸਦਕਾ ਅਸੀਂ ਜਿੱਤ ਪ੍ਰਾਪਤ ਕੀਤੀ ਹੈ ਜੀ।
ਤਾਂ ਕਿਵੇਂ ਕਹੋਗੇ, ਜਿਵੇਂ ਲੋਕਾਂ ਨੇ ਤੁਸੀਂ ਵਾਅਦੇ ਕੀਤੇ ਹੈ ਲੋਕਾਂ ਨਾਲ, ਲੋਕਾਂ ਨੇ ਤੁਹਾਡੇ ਤੇ ਯਕੀਨ ਕੀਤਾ, ਉਸ ਯਕੀਨ ਨੂੰ ਕਿੱਦਾਂ ਬਰਕਰਾਰ ਕਿੱਦਾਂ ਕਰੋਗੇ?
ਸਰ, ਅਸੀਂ ਪਹਿਲਾਂ ਵੀ 10 10 ਸਾਲ ਸਰਪੰਚੀ ਕੀਤੀ ਹੈ ਜੀ, ਮਿਹਨਤ ਕੀਤੀ ਹੈ ਜੀ। ਜਿਸ ਤਰ੍ਹਾਂ ਸਾਡਾ ਵਰਕ ਲੋਕਾਂ ਨੇ ਸਾਥ ਦਿੱਤਾ, ਉਸੇ ਤਰ੍ਹਾਂ ਅਸੀਂ ਉਹਨਾਂ ਦਾ ਵੀ ਸਾਥ ਦੇਵਾਂਗੇ, ਪਬਲਿਕ ਦਾ ਸਾਥ ਵੀ ਦੇਵਾਂਗੇ।
ਜੀ, ਤਾਂ ਬਿਲਕੁਲ ਅਕਾਲੀ ਦਲ ਦੇ ਜਿਹੜੀ ਜਿੱਤ ਹਾਸਲ ਤੋਂ ਬਾਅਦ ਹੁਣ ਖੁਸ਼ੀ ਦਾ ਮਾਹੌਲ ਜ਼ਰੂਰ ਹੈ। ਤਾਂ ਹੁਣ ਇਸ ਤੋਂ ਬਾਅਦ ਜਿਸ ਤਰ੍ਹਾਂ 2027 ਦਾ ਥੰਮ ਕਹਿ ਸਕਦੇ ਹਾਂ ਕਿ ਨੀਂਹ ਪੱਥਰ ਹੈ ਉਹ ਰੱਖਿਆ ਗਿਆ, ਤਾਂ ਹੁਣ 2027 ਦੇ ਵਿੱਚ ਕਿਸ ਤਰ੍ਹਾਂ ਰੂਪਰੇਖਾ ਜਾਂ ਫਿਰ ਚੁਣਾਵੀ ਮੈਦਾਨ ਜ਼ਰੂਰ ਭਖਦੇ ਨਜ਼ਰ ਆਉਣਗੇ। ਤਾਂ ਹੁਣ ਦੇਖਣਾ ਹੋਵੇਗਾ ਕਿਸ ਤਰ੍ਹਾਂ ਚੁਣਾਵੀ ਮੈਦਾਨ ਭਖਣਗੇ, ਕਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੰਜਾਬ ਦੇ ਵੱਲ ਦੇਖਦੇ ਹਾਂ ਕਿ ਪੰਜਾਬ ਵੱਲ ਦੇਖੀਏ ਤਾਂ ਕਿਸ ਤਰ੍ਹਾਂ ਰਾਜਨੀਤਿਕ ਹਵਾ ਹੈ ਉਹ ਬਦਲਦੀ ਨਜ਼ਰ ਆਵੇਗੀ।